ਮੁੰਡਾ ਸ਼ਗਨਾਂ ਤੇ ਬੈਠਾ ਹੋਇਆ ਬਿਮਾਰ, ਕੁੜੀ ਨੇ ਆਪ ਹੀ ਚੱਕ ਤੇ ਫੱਟੇ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਕਦੋਂ ਕੀ ਹੋ ਜਾਵੇ ਕੁਝ ਨਹੀਂ ਪਤਾ ਹੁੰਦਾ। ਇਸ ਵਿਆਹ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਦਰਅਸਲ ਜਿਸ ਮੁੰਡੇ ਦਾ ਵਿਆਹ ਸੀ, ਇਹ ਵਿਆਹ ਤੋਂ ਪਹਿਲਾਂ ਬਿਮਾਰ ਹੋ ਗਿਆ ਸੀ ਤੇ ਇਸ ਦੀ ਦਵਾਈ ਚੱਲਦੀ ਸੀ ਅਤੇ ਜਦੋਂ ਵਿਆਹ ਵਾਲੇ ਦਿਨ shagun ਹੋ ਰਹੇ ਸੀ ਤਾਂ ਇਹ ਮੁੰਡਾ ਸ਼ਗਨਾਂ ਤੇ ਬੈਠਾ ਅਚਾਨਕ ਬਿਮਾਰ ਹੋ ਜਾਂਦਾ ਏ। ਪਰ ਜਿਸ ਕੁੜੀ ਨਾਲ ਇਸ ਮੁੰਡੇ ਦਾ ਵਿਆਹ ਹੁੰਦਾ ਏ, ਉਹ ਡਾਕਟਰ ਹੁੰਦੀ ਏ, ਜਿਸ ਨੇ ਮੌਕੇ ਤੇ ਹੀ ਮੁੰਡੇ ਦੀ ਸਾਂਭ ਸੰਭਾਲ ਕੀਤੀ। ਕੁੜੀ shagun ਅੱਧ ਵਿਚਕਾਰ ਰੋਕ ਕੇ ਮੁੰਡੇ ਦੇ ਸਟੇਜ ਤੇ ਬੈਠੇ ਦੇ ਹੀ ਇੰਜੈਕਸ਼ਨ ਲਾਉਣ ਲੱਗ ਜਾਂਦੀ ਏ। ਸੋ ਕੁੜੀ ਦੇ ਮੌਕੇ ਤੇ ਸਾਂਭ ਸੰਭਾਲ ਕਰਕੇ ਕੁਝ ਹੀ ਸਮੇਂ ਬਾਅਦ ਦੁਬਾਰਾ shagun ਸ਼ੁਰੂ ਹੋ ਜਾਂਦੇ ਨੇ ਤੇ ਵਿਆਹ ਸਿਰੇ ਚੜ੍ਹਦਾ ਏ। ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਕੁੜੀ ਨੇ ਮੌਕੇ ਤੇ ਮਸਲਾ ਹੱਲ ਕਰ ਦਿੱਤਾ, ਕਿਉਂਕਿ ਮੁੰਡਾ ਹੋਰ ਵੀ ਜ਼ਿਆਦਾ ਬਿਮਾਰ ਹੋ ਸਕਦਾ ਸੀ ਜੇ ਉਸ ਨੂੰ ਮੌਕੇ ਤੇ ਦਵਾਈ ਨਾ ਮਿਲਦੀ ਜਾਂ ਐਨ ਮੌਕੇ ਤੇ ਇੰਜੈਕਸ਼ਨ ਨਾ ਲਗਾਇਆ ਜਾਂਦਾ। ਸੋ ਜੋ ਮਰਜ਼ੀ ਆ, ਕੁੜੀ ਨੇ ਆਪਣੇ ਕਿੱਤੇ ਦਾ ਫਰਜ਼ ਬਖੂਬੀ ਨਿਭਾਇਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।